ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਨਵੋਦਿਆ ਦਾਖਲਾ ਪ੍ਰੀਖਿਆ ਦਾ ਪੇਪਰ ਆਇਆ ਸੀਗਾ, ਉਹਦੇ ਬੇਟਾ ਇਕਾਹਠ ਨੰਬਰ ਸਵਾਲ ਦੇ ਉੱਤੇ ਆ ਗਏ, ਪੰਜਾਬੀ ਵਾਲੇ ਪੋਰਸ਼ਨ ਤੇ ਆ ਗਏ। ਤਾਂ ਬੇਟਾ ਇਹ ਚਾਰ ਪੈਰੇ ਦਿੱਤੇ ਹੁੰਦੇ, ਆਪਾਂ ਪਹਿਲਾ ਪੈਰਾ ਪੜ੍ਹਦੇ ਹਾਂ ਤੇ ਉਹਦੇ ਉੱਤਰ ਦਵਾਂਗੇ ਪ੍ਰਸ਼ਨਾਂ ਦੇ। ਠੀਕ ਹੈ, ਕੀ ਕਹਿੰਦਾ? ਕਹਿੰਦਾ ਸਾਰੀਆਂ ਮੱਕੜੀਆਂ ਜਾਲੇ ਬੁਣਦੀਆਂ ਹਨ। ਜਾਲਿਆਂ ਨਾਲ ਮੱਕੜੀਆਂ ਨੂੰ ਤਿੰਨ ਕੰਮ ਕਰਨ ਵਿੱਚ ਮਦਦ ਮਿਲਦੀ ਹੈ। ਉਹ ਮੱਕੜੀਆਂ ਦੇ ਆਂਡੇ ਉਠਾ ਕੇ ਰੱਖਣ ਵਿੱਚ, ਖਤਰੇ ਤੋਂ ਲੁਕਣ ਲਈ ਅਤੇ ਭੋਜਨ ਪਕੜਨ ਵਿੱਚ ਸਹਾਇਕ ਹੁੰਦੇ ਹਨ। ਕੌਣ? ਜਾਲੇ। ਠੀਕ ਹੈ ਬੇਟਾ, ਅੱਗੇ ਕੀ ਕਹਿੰਦਾ ਪਿਆ? ਜ਼ਿਆਦਾਤਰ ਮੱਕੜੀਆਂ ਗਹਿਰੇ ਮਟਮੈਲੇ, ਭੂਰੇ ਜਾਂ ਕਾਲੇ ਰੰਗ ਦੀਆਂ ਹੁੰਦੀਆਂ ਹਨ, ਜਦ ਕਿ ਮੱਕੜੀ ਦੇ ਜਾਲੇ ਹਲਕੇ ਰੰਗ ਦੇ ਸਫੈਦ ਜਾਂ ਧੁੰਦਲੇ ਹੁੰਦੇ ਹਨ। ਜਦੋਂ ਮੱਕੜੀਆਂ ਆਪਣੇ ਜਾਲੇ ਵਿੱਚ ਲੁਕਦੀਆਂ ਹਨ ਤਾਂ ਉਹਨਾਂ ਨੂੰ ਦੇਖਣਾ ਕਠਿਨ ਹੁੰਦਾ ਹੈ। ਜਾਲੇ ਮੱਕੜੀਆਂ ਨੂੰ ਭੋਜਨ ਪਕੜਨ ਵਿੱਚ ਸਹਾਇਤਾ ਕਰਦੇ ਹਨ। ਮੱਕੜੀ ਦੇ ਜਾਲੇ ਚਿਪਚਿਪੇ ਹੁੰਦੇ ਹਨ। ਕੋਈ ਕੀੜਾ ਜਾਲੇ ਵਿੱਚ ਆਇਆ ਤਾਂ ਚਿਪਕ ਜਾਂਦਾ ਹੈ। ਉਹ ਨਿਕਲਣਾ ਚਾਹੁੰਦਾ ਹੈ ਪਰ ਨਿਕਲ ਨਹੀਂ ਸਕਦਾ, ਉਹ ਫਸ ਜਾਂਦਾ ਹੈ। ਜਾਲੇ ਦੇ ਹਿੱਲਣ ਦੇ ਅਨੁਭਵ ਤੋਂ ਮੱਕੜੀਆਂ ਸਮਝ ਜਾਂਦੀਆਂ ਹਨ ਕਿ ਕੀੜਾ ਫਸ ਚੁੱਕਿਆ ਹੈ। ਠੀਕ ਹੈ ਬੇਟਾ, ਇਸ ਲਈ ਜਾਲੇ ਤੋਂ ਬਿਨਾਂ ਮੱਕੜੀਆਂ ਉਸ ਤਰ੍ਹਾਂ ਨਹੀਂ ਰਹਿ ਸਕਦੀਆਂ ਜਿਵੇਂ ਰਹਿੰਦੀਆਂ ਹਨ। ਸੱਚਮੁੱਚ ਜਾਲੇ ਮੱਕੜੀਆਂ ਦੀ ਹੋਂਦ ਲਈ ਜ਼ਰੂਰੀ ਹਨ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਪੈਰਾ। ਹੁਣ ਆਪਾਂ ਇਹਦੇ ਪੈ ਇਸ ਪੈਰੇ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਆ ਉਹਦੇ ਉੱਤਰ ਦਵਾਂਗੇ। ਤਾਂ ਬੇਟਾ ਪਹਿਲਾ ਪ੍ਰਸ਼ਨ ਹੈ, ਕਹਿੰਦਾ ਇਹ ਪੈਰਾ ਕਿਸ ਦੇ ਬਾਰੇ ਵਿੱਚ ਹੈ? ਮੱਕੜੀਆਂ ਦੇ ਜਾਲੇ ਦਾ ਮਹੱਤਵ, ਮੱਕੜੀਆਂ ਲਈ ਕੀੜਿਆਂ ਦਾ ਮਹੱਤਵ, ਆਂਡੇ ਦੇਣ ਦਾ ਮਹੱਤਵ, ਮੱਕੜੀਆਂ ਦਾ ਸੁਭਾਅ। ਤਾਂ ਮੁੱਖ ਰੂਪ ਵਿੱਚ ਬੇਟਾ ਆਪਾਂ ਮੱਕੜੀਆਂ ਦੇ ਜਾਲੇ ਦਾ ਮਹੱਤਵ ਪੜ੍ਹਿਆ। ਠੀਕ ਹੈ, ਤਾਂ ਇਹ ਪੈਰਾ ਮੱਕੜੀਆਂ ਦੇ ਜਾਲੇ ਦੇ ਮਹੱਤਵ ਦੇ ਬਾਰੇ ਹੈਗਾ ਆ, ਤਾਂ ਏ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਮੱਕੜੀਆਂ ਦੇ ਜਾਲੇ ਬਾਰੇ ਕੀ ਸਹੀ ਨਹੀਂ ਹੈ? ਠੀਕ ਹੈ, ਉਹ ਆਂਡੇ ਨੂੰ ਪਕੜ ਕੇ ਰੱਖਦੇ ਹਨ, ਉਹ ਭੋਜਨ ਨੂੰ ਪਕੜਦੇ ਹਨ, ਉਹ ਪਾਣੀ ਲੱਭਦੇ ਹਨ, ਉਹ ਦੁਸ਼ਮਣਾਂ ਤੋਂ ਰਾਖੀ ਕਰਦੇ ਹਨ। ਤਾਂ ਮੱਕੜੀਆਂ ਦੇ ਜਾਲਿਆਂ ਬਾਰੇ ਕਿਹੜਾ ਜਿਹੜਾ ਕਥਨ ਸਹੀ ਨਹੀਂ ਹੈਗਾ ਬੇਟਾ? ਉਹ ਪਾਣੀ ਲੱਭਦੇ ਹਨ। ਠੀਕ ਹੈ ਬੇਟਾ, ਇਹ ਅਲੱਗ ਹੈ। ਠੀਕ ਹੈ, ਬਾਕੀ ਸਾਰੇ ਕੰਮ ਉਹ ਕਰਦੇ ਆ। ਤਾਂ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰੇਹਠ, ਕਹਿੰਦਾ ਫਸ ਦਾ ਸਮਾਨ ਅਰਥੀ ਸ਼ਬਦ ਹੈ ਚਿਪਕਿਆ, ਲੁਕਿਆ, ਖਾਇਆ, ਭੱਜਿਆ। ਤਾਂ ਬੇਟਾ ਪੈਰੇ ਅਨੁਸਾਰ ਦੇਖਿਆ ਸੀ ਨਾ, ਜਿਹੜਾ ਕੋਈ ਕੀੜਾ ਜਾਲੇ 'ਚ ਜਾਂਦਾ ਉਹ ਚਿਪਕ ਜਾਂਦਾ, ਉੱਥੇ ਚਿਪਕ ਜਾਂਦਾ ਜਾਂ ਫਸ ਜਾਂਦਾ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ। ਤਾਂ ਫਸ ਦਾ ਸਮਾਨ ਅਰਥੀ ਸ਼ਬਦ ਕੀ ਹੈ? ਚਿਪਕਿਆ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਂਹਠ, ਕਹਿੰਦਾ ਮੱਕੜੀਆਂ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਜਾਲ ਵਿੱਚ ਕੁਝ ਫਸ ਗਿਆ ਹੈ? ਉਹ ਸੁਣ ਲੈਂਦੀਆਂ ਹਨ, ਉਹ ਸੁੰਘ ਲੈਂਦੀਆਂ ਹਨ, ਉਹ ਅਨੁਭਵ ਕਰਦੀਆਂ ਹਨ, ਉਹ ਚੱਖ ਲੈਂਦੀਆਂ ਹਨ। ਤਾਂ ਬੇਟਾ ਆਪਾਂ ਪੜ੍ਹਿਆ ਸੀ ਵੀ ਉਹ ਅਨੁਭਵ ਦੁਆਰਾ ਜਦੋਂ ਜਾਲਾ ਹਿਲਦਾ ਤੇ ਉਹ ਅਨੁਭਵ ਦੁਆਰਾ ਉਹਨਾਂ ਨੂੰ ਪਤਾ ਕਰ ਲੱਗ ਜਾਂਦਾ ਵੀ ਕੋਈ ਜੀਵ ਹੈ ਜਿਹੜਾ ਫਸ ਗਿਆ ਹੈ, ਤਾਂ ਉਹ ਅਨੁਭਵ ਕਰਦੀਆਂ ਹਨ। ਸੀ ਵਨ ਸਾਡਾ ਰਾਈਟ ਆਨਸਰ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੈਂਹਠ, ਕਹਿੰਦਾ ਪੈਰੇ ਦੇ ਆਖਰੀ ਵਾਕ ਵਿੱਚ ਵਰਤੇ ਗਏ ਹੋਂਦ ਸ਼ਬਦ ਤੋਂ ਭਾਵ ਹੈ। ਹੋਂਦ ਸ਼ਬਦ ਤੋਂ ਭਾਵ ਬੇਟਾ ਜੀਵਤ ਰਹਿਣਾ, ਲੁਕਿਆ ਹੋਇਆ, ਪਕੜਿਆ ਗਿਆ, ਸੁਰੱਖਿਆ। ਤਾਂ ਮੁੱਖ ਰੂਪ ਵਿੱਚ ਬੇਟਾ ਹੋਂਦ ਸ਼ਬਦ ਤੋਂ ਭਾਵ ਕੀ ਹੈ? ਜੀਵਤ ਰਹਿਣਾ। ਠੀਕ ਹੈ ਬੇਟਾ, ਆਹ ਪੈਰੇ ਦੇ ਆਖਰੀ ਆਪਾਂ ਦੇਖਦੇ ਹਾਂ ਤਾਂ ਆਖਿਰ ਦੇ ਵਿੱਚ ਕੀ ਸੀ? ਇਸ ਲਈ ਜਾਲੇ ਤੋਂ ਬਿਨਾਂ ਸੱਚਮੁੱਚ ਜਾਲੇ ਮੱਕੜੀਆਂ ਦੀ ਹੋਂਦ ਲਈ ਜ਼ਰੂਰੀ ਹਨ। ਹੋਂਦ ਲਈ ਮਤਲਬ ਜੀਵਤ ਰਹਿਣ ਦੇ ਲਈ। ਠੀਕ ਹੈ ਬੇਟਾ, ਤਾਂ ਪੈਂਹਠ ਨੰਬਰ ਦਾ ਕੀ ਉੱਤਰ ਦਵਾਂਗੇ ਅਸੀਂ? ਜੀਵਤ ਰਹਿਣਾ। ਏ ਵਨ ਨੂੰ as a right answer tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਪਹਿਲਾ ਪੈਰਾ ਸੀਗਾ ਇਸ ਪੇਪਰ ਦਾ, ਤੇ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।